ਇਹ ਜੀ ਸਾਡੇ ਪਿੰਡ ਦੀ ਸੜਕ, GT road. ਵੇਖੋ ਸਵੇਰ ਦਾ ਨਜ਼ਾਰਾ। GT road ਤੇ ਖਲੋਤੇ ਆਂ, ਜੰਡਿਆਲਾ ਤਰਨਤਾਰਨ ਰੋਡ ਦੇ ਉੱਤੇ। ਗੱਡੀਆਂ ਜਾ ਰਹੀਆਂ ਦੂਰੋਂ ਦੂਰ। ਆਹ ਕੀ ਲਿਖ ਗਿਆ ਕੋਈ? ਲਓ ਜੀ, ਕਰੋ ਖਾਦ ਖੱਡੇ ਦਾ ਨਿਰਮਾਣ, ਕੂੜੇ ਦਾ ਹੋਵੇ ਸੁਰੱਖਿਅਤ ਨਿਪਟਾਨ। ਵਾਹ। ਇੱਧਰ ਸਾਡਾ ਪਿੰਡ ਝਾੜੀਆਂ ਦੇ ਓਹਲੇ। ਹਰਿਆਲੀ ਹਰਿਆਲੀ ਨਜ਼ਰ ਆ ਰਹੀ ਆ। ਇੱਧਰ ਮੈਂ ਨਜ਼ਰ ਆ ਰਿਹਾ ਨਿੱਕੀ ਜਿਹੀ ਦਸਤਾਰ ਦੇ ਵਿੱਚ। ਇਹ ਨਜ਼ਾਰਾ ਜੀ ਸਾਡੇ ਪਿੰਡ ਦਾ, ਉਹ ਸਾਹਮਣੇ ਸਾਡਾ ਪਿੰਡ ਤੇ ਆਹ ਸਾਡੇ ਪਿੰਡ ਦੀ ਖੇਤੀ, ਪੈਲੀਆਂ ਤੇ ਦੂਰ ਦੂਰ ਤੱਕ ਹਰਿਆਲੀ। ਸਾਹਮਣੇ ਪਿੰਡ ਬੰਡਾਲਾ। ਬੰਡਾਲੇ ਪਿੰਡ ਦੇ ਵੀ ਦਰਸ਼ਨ ਕਰ ਲਓ ਜੀ। ਇਹ ਬੰਡਾਲਾ ਪਿੰਡ ਆ। ਜੰਡਿਆਲਾ ਤਰਨਤਾਰਨ ਰੋਡ, ਅੱਡਾ ਸਾਡੇ ਪਿੰਡ ਦਾ, ਸਰਕਾਰੀ ਸਕੂਲ ਅਤੇ ਲੰਗਰ ਹਾਲ ਸਾਡੇ ਪਿੰਡ ਦਾ। ਨਿਸ਼ਾਨ ਸਾਹਿਬ ਤਾਂ ਨਜ਼ਰ ਆ ਰਿਹਾ। ਵੈਸੇ ਨਾ ਮੈਂ ਮੋਬਾਈਲ ਘਰ ਛੱਡ ਕੇ ਆਉਣਾ। ਤੇ ਅੱਜ ਨਾਲ ਲੈ ਗਿਆ। ਘਰ ਦੇ ਘਰੇ ਨਹੀਂ ਸੀ ਤੇ ਮੈਂ ਮੋਬਾਈਲ ਨਾਲ ਲੈ ਆਇਆ। ਤੇ ਮੈਂ ਕਿਹਾ ਚੱਲ ਥੋੜ੍ਹੀ ਜਿਹੀ ਵੀਡੀਓ ਬਣਾ ਲਈਏ ਸਾਡੇ ਪਿੰਡ ਦੀ। ਸਾਡੇ ਪਿੰਡ ਦੀ ਹਰਿਆਲੀ ਬਾਰੇ ਕੀ ਖਿਆਲ ਹੈ ਤੁਹਾਡਾ? ਦੱਸਣਾ ਜੀ ਜ਼ਰਾ। ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।